ਆਖਰ ਏਸ ਲਈ ਨਹੀਂ ਸਾਂ ਲੜੇ ਅਸੀਂ, ਏਸ ਲਈ ਨਹੀਂ ਸਾਂ ਸੂਲੀ ਚੜ੍ਹੇ ਅਸੀਂ ਕਿ ਆਜ਼ਾਦੀ ਦੇ ਪੂੜੇ ਤਲ ਕੇ ਖਾਣਗੇ ਬਾਂਦਰ ਤੇ ਭੁੱਖੀਆਂ ਬਿੱਲੀਆਂ ਨੂੰ ਕਰਨਾ ਪਏਗਾ ਆਪਣੇ ਹੀ ਜਿਸਮਾਂ ਦਾ ਸੌਦਾ ਰੋਟੀ ਦੀ ਇੱਕ ਗਰਾਹੀ ਬਦਲੇ, ਤੇ ਸਾਡੀਆਂ ਹੀ ਅੱਖਾਂ ਦੇ ਸਾਹਮਣੇ ਉਛਾਲੀ ਜਾਏਗੀ ਸਾਡੀਆਂ ਹੀ ਧੀਆਂ ਭੈਣਾਂ ਦੀ ਪੱਤ, ਤੇ ਦੇਸ਼ ਟੀਵੀ ਦੇ ਅੱਗੇ ਬੈਠ ਕੇ ਕ੍ਰਿਕਟ ਦਾ ਮੈਚ ਦੇਖੇਗਾ।
ਪਰ ਤੁਹਾਨੂੰ ਤਾਂ ਅੰਗਰੇਜ਼ਾਂ ਨੇ ਮਾਰਤਾ ਸੀ।
ਮਰਦੇ ਉਹ ਨੇ ਜੋ ਜ਼ਿੰਦਗੀ ਦੀ ਬੁੱਕਲ ਵਿੱਚ ਲੁੱਕ ਕੇ ਜਿਉਂਦੇ ਨੇ, ਜੋ ਮੌਤ ਦੇ ਕੰਢੇ ਤੇ ਜਿਉਂਦੇ ਨੇ। ਉਹਨਾਂ ਦੀ ਮੌਤ ਤੋਂ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੁੰਦਾ। ਜਿਨ੍ਹਾਂ ਦਾ ਲਹੂ ਤੇ ਮੁੜਕਾ ਮਿੱਟੀ ਵਿੱਚ ਡੁੱਲ੍ਹ ਜਾਂਦਾ, ਉਹ ਮਿੱਟੀ ਵਿੱਚ ਦਬ ਕੇ ਉੱਗ ਆਉਂਦੇ ਨੇ। ਤੇ ਮੈਂ ਉੱਗ ਆਇਆ ਹਾਂ ਇੱਕ ਵਾਰ ਫੇਰ ਧਰਤੀ ਦੇ ਸਿਰ ਤੇ ਛਾਂ ਬਣ ਕੇ।